ਪੱਟੀ ਦੇ ਲਾਹੌਰ ਚੌਂਕ ਵਿੱਚ ਲੜਕੀ ਨੂੰ ਅਗਵਾ ਹੋਣ ਤੋਂ ਬਚਾਉਣ ਵਾਲੇ ਵਿਅਕਤੀ ਨੂੰ ਕਾਰ ਸਵਾਰ ਅਗਵਾਕਾਰਾਂ ਨੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ, ਜਿਸ ਨੂੰ ਮੌਕੇ ਤੇ ਹਾਜ਼ਰ ਲੋਕਾਂ ਨੇ ਪੱਟੀ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ, ਪਰ ਡਾਕਟਰਾਂ ਵੱਲੋਂ ਹਾਲਤ ਨਾਜ਼ੁਕ ਦੇਖਦਿਆਂ ਉਸ ਨੂੰ ਤਰਨਤਾਰਨ ਰੈਫਰ ਕਰ ਦਿੱਤਾ ਗਿਆ। ਜ਼ਖਮੀ ਹੋਇਆ ਵਿਅਕਤੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਪਟਿਆਲਾ ਤੋਂ ਜ਼ਿਲ੍ਹਾ ਪ੍ਰਧਾਨ ਦੱਸਿਆ ਜਾ ਰਿਹਾ ਹੈ। ਉਹਨਾਂ ਲੜਕੀ ਨੂੰ ਅਗਵਾ ਹੋਣ ਤੋਂ ਬਚਾ ਲਿਆ, ਪਰ ਨੌਜਵਾਨਾਂ ਨੇ ਜਾਂਦੇ ਸਮੇਂ ਉਸ ਨੂੰ ਗੋਲੀਆਂ ਮਾਰ ਦਿੱਤੀਆਂ।
ਚੌਂਕ ਵਿੱਚ ਖੜੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜੀ ਸੀਗੀ ਤੇ ਕੁਝ ਗੱਡੀ ਤੇ ਮੁੰਡੇ ਆਏ ਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਤੇ ਅੰਕਲ ਨੇ ਦੇਖ ਲਿਆ ਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਜਦੋਂ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ ਲੱਗ ਗਈ।
ਇਹ ਜੀ ਮੈਂ ਇੱਥੋਂ ਅ, ਪੱਟੀ ਆਇਆ ਸੀ ਕੋਈ ਕੰਮ, ਮੈਂ ਇੱਥੋਂ ਨਿਕਲ ਰਿਹਾ ਸੀ ਤਾਂ ਮੈਂ ਕੀ ਦੇਖਿਆ ਕਿ ਕੁੜੀ ਨੂੰ ਇੱਕ ਮੁੰਡਾ ਧੱਕੇ ਨਾਲ ਫੜ ਕੇ ਕਾਰ 'ਚ ਸੁੱਟ ਰਿਹਾ ਸੀ। ਉਹਨਾਂ ਕਾਰ 'ਚ ਸਿੱਟ ਕੇ ਉਹਨੂੰ ਉਹਦੇ ਘਸੁੰਨ ਮੁੱਕੀਆਂ ਮਾਰਨ, ਲੱਤਾਂ ਮਾਰਨ ਲੱਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਚੱਕਰ ਹੈ? ਕਹਿੰਦੇ ਵੀ ਇਹ ਸਾਡੀ ਭੈਣ ਆ। ਮੈਂ ਕਿਹਾ ਜੇ ਤੁਹਾਡੀ ਭੈਣ ਆ, ਮੈਂ ਛੱਡ ਕੇ ਆਉਣਾ, ਤੁਹਾਡੇ ਨਾਲ ਚੱਲੂੰਗਾ। ਇੰਨਾ ਸ- ਮੈਂ ਫੜ ਕੇ ਕੁੜੀ ਦੀ ਬਾਂਹ ਥੱਲੇ ਤਾਰ ਲਈ ਤਾਂ ਉਹਨਾਂ ਨੇ ਮੇਰੇ ਤੇ ਦੋ ਫਾਇਰ ਕਰਤੇ।
ਕਿੰਨੇ ਜਾਣੇ ਸੀ ਉਹ?
ਪੰਜ ਜਣੇ ਸੀ।
ਤੇ ਤੁਸੀਂ ਕਿੱਥੋਂ ਆਏ ਸੀ?
ਮੈਂ ਪਟਿਆਲੇ ਤੋਂ ਆਇਆ ਸੀ।
ਹਰੀਕੇ ਦੀ ਰਿੰਕੂ ਨਾਂ ਦੀ ਲੜਕੀ ਆ। ਹਰੀਕੇ ਦੇ ਚਾਰ ਬੰਦੇ ਜਿਹੜੇ ਆ ਇਹ ਉਹਨੂੰ ਅਹ, ਚੁੱਕਣ ਲੱਗੇ ਸੀ। ਉਹਨੂੰ ਛਡਾਉਣ ਵਾਸਤੇ ਇੱਕ ਚੇਤਨ ਨਾਂ ਦਾ ਪਟਿਆਲੇ ਤੋਂ ਜਿਹੜਾ ਇੱਥੇ ਆਰਸੀਐਮ ਬਣਾਉਣ ਆਉਂਦਾ ਅੱਗੇ ਹੋਇਆ ਤਾਂ ਇਹਨਾਂ ਬੰਦਿਆਂ ਨੇ ਫਾਇਰ ਕੀਤੇ। ਫਾਇਰ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਜ਼ਖਮੀ ਹਾਲਤ 'ਚ ਉਹਨੂੰ ਆਪਾਂ ਸਿਵਲ ਹਸਪਤਾਲ ਪਹੁੰਚਾਇਆ, ਉੱਥੇ ਇਲਾਜ ਚੱਲ ਰਿਹਾ।
ਅੱਜ ਸਾਡੇ ਪੱਟੀ ਸ਼ਹਿਰ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪਟਿ- ਅ, ਪਟਿਆਲਾ ਦੇ ਦਿਹਾਤੀ ਪ੍ਰਧਾਨ ਚੇਤਨ ਸਿੰਘ ਜੀ ਜੌੜਾ ਮਾਜਰਾ, ਜੋ ਕਿ ਆਪਣੇ ਇੱਕ ਨਿੱਜੀ ਕੰਮ ਵਾਸਤੇ ਸਾਡੇ ਪੱਟੀ ਸ਼ਹਿਰ ਆਏ ਸਨ, ਉਹਨਾਂ ਰਸਤੇ ਵਿੱਚ ਦੇਖਿਆ ਕਿ ਇੱਕ ਅ, ਲੜਕੀ ਨੂੰ ਚਾਰ ਲੜਕੇ ਜਿਹੜੇ ਜ਼ਬਰਦਸਤੀ ਗੱਡੀ ਵਿੱਚ ਬਿਠਾ ਰਹੇ ਸਨ। ਉਹਨਾਂ ਲੜਕੀ ਨੂੰ ਬਚਾਉਣਾ ਚਾਹਿਆ ਔਰ ਉਹਨਾਂ ਗੁੰਡਿਆਂ ਨੇ ਉਹਨਾਂ ਦੇ ਦੋ ਗੋਲੀਆਂ ਜਿਹੜੀਆਂ ਲਾਤੀਆਂ, ਇੱਕ ਉਹਨਾਂ ਦੇ ਮੋਢੇ ਤੇ ਲੱਗੀ ਹੈ ਤੇ ਇੱਕ ਧੌਣ ਵਿੱਚ। ਹੁਣ ਉਹ ਅ, ਪੱਟੀ ਤੋਂ ਰੈਫਰ ਉਹਨਾਂ ਨੂੰ ਕਰਤਾ ਅੰਮ੍ਰਿਤਸਰ ਹਸਪੀਟਲ।
ਅਸੀਂ ਵੀ ਉੱਥੇ ਜਾ ਰਹੇ ਹਾਂ। ਮੈਂ ਇਸ ਘਟਨਾਕ੍ਰਮ ਦਾ ਪੁਰਜੋਰ ਸ਼ਬਦਾਂ ਵਿੱਚ ਨਿਖੇਧੀ ਕਰਦਾ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹ ਇਹਨਾਂ ਜਿਹੜੇ ਗੁੰਡੇ ਅਨਸਰ, ਇਹਨਾਂ ਦੀ ਸਖਤ ਤੋਂ ਸਖਤ ਜਿਹੜੀ ਆ ਜਿਹੜੀ ਉਹ ਸਜ਼ਾ ਹੋਣੀ ਚਾਹੀਦੀ ਆ। ਇਹਨਾਂ ਚੌਂ ਜਣਿਆਂ ਦੀ ਜਿਹੜੀ ਸ਼ਨਾਖਤ ਆ ਉਹ ਹਰੀਕੇ ਤੋਂ ਹੋ, ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਵੀ ਪਛਾਣ ਉਹਨਾਂ ਦੀ ਹੋ ਚੁੱਕੀ ਆ। ਔਰ ਸਾਡਾ ਜਿਹੜਾ ਪੱਟੀ ਹਲਕਾ ਇਹ ਗੁੰਡਾਗਰਦੀ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਕਿ ਸ਼ਰੇਆਮ ਲੋਕ, ਜਿਸ ਤਰ੍ਹਾਂ ਹੁਣ ਚੋਣ ਜਾਬਤਾ ਵੀ ਲੱਗਾ, ਹਥਿਆਰ ਜਿਹੜੇ ਨਜਾਇਜ਼ ਲੋਕ ਜਿਹੜੇ ਇਹ ਗੁੰਡੇ ਲਈ ਫਿਰਦੇ ਆ। ਔਰ ਪਿਛਲੇ ਸਾਲ ਵੀ ਇਹੋ ਇੱਕ ਘਟਨਾ ਹੋਈ ਸੀ, ਜਿੱਦਾਂ ਅਜਿਤ ਜੈਨ ਜੀ ਸਾਡੇ ਸਾਡੇ ਸ਼ਹਿਰ ਦੇ ਵਪਾਰੀ ਸਨ, ਉਹਨਾਂ ਨੂੰ ਵੀ ਇਸੇ ਤਰ੍ਹਾਂ ਦਿਨ ਦਿਹਾੜੇ ਕੁਝ ਗੁੰਡਿਆਂ ਨੇ ਲੁੱਟ ਖੋਹ ਕਰਕੇ ਜਿਹੜਾ ਉਹ ਫੜ ਲਿਆ ਸੀ, ਹਾਲੀ ਤੱਕ ਜਿਹੜਾ ਕੋਈ ਪਤਾ ਨਹੀਂ ਲੱਗਾ। ਸੋ ਜਿਹੜਾ ਪੱਟੀ ਹਲਕਾ ਉਹ ਬਹੁਤ ਜ਼ਿਆਦਾ ਜਿਹੜਾ ਇਹਨਾਂ ਦੀ ਗੁੰਡਿਆਂ ਦੀ ਜਿਹੜੀ ਸ਼ਹਿ ਆ, ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ ਔਰ ਹੋਰ ਵੀ ਨਸ਼ਿਆਂ ਦਾ ਜਿਹੜਾ ਪੁਰਜੋਰ ਬਾਲਾ। ਮੈਂ ਇਹਨਾਂ ਚੀਜ਼ਾਂ ਦੀ ਨਿਖੇਧੀ ਕਰਦਾ ਔਰ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜ ਕੇ।